ਤੇ ਮਿੱਤਰੋ ਵਾਲੇ ਪਿੰਡ ਤੋਂ ਨਿਕਲੇ, Turbo ਨੇ ਜਵਾਬ ਦੇਤਾ। ਠੀਕ ਆ, ਆ Turbo ਦਾ ਹਾਲ ਦੇਖ ਲਓ ਕੀ ਹੋਇਆ।
ਵਧੀਆ।
ਹਲੇ ਤਾਂ ਅਮਲ ਦਾ ਜਦੋਂ ਖਿੱਚਿਆ ਸੀ ਨਾ ਉਦੋਂ Turbo ਦਾ ਬਲੋ ਪੈਪ ਪਾੜ ਗਿਆ ਇਹਦਾ।
Turbo ਖੋਲਦੇ ਪਏ। ਆਹੋ ਪਾਈ ਅਸੀਂ, ਕੀ ਹੋਇਆ?
ਉਧਰ ਭਾਜੀ ਹੁਣੀ ਹੱਥ ਦਿਖਾਇਓ।
ਵਾਧੂ ਦਾ ਪਤਾ ਨਹੀਂ ਹੋਣੀ ਮੇਰੇ ਹਿਸਾਬ ਨਾਲ ਕਿਸੇ ਦੀ, ਕੀ ਹੋਇਆ?
ਉਹ ਹੱਥ ਐਂ ਕਰੀ ਓਏ, ਹੱਥ ਐਂ ਕਰ, ਆਹ ਦੇਖ ਲਓ ਤੇਲ ਕਾਲਾ ਕਾਲਾ ਮੂੰਹ ਤੇ ਆਇਆ ਆ। ਠੀਕ ਆ,
ਟਰਾਲੀ ਆਪਣੀ ਹੈ ਹੀ ਨਹੀਂ ਕੋਈ, ਇਹੀ ਇੱਕ ਸੀ, ਉਹ ਲੈ ਚੱਲੇ ਹੁਣ ਅਸੀਂ।
ਅੱਖਾਂ ਚੈੱਕ ਕਰੋ ਕਿੰਨੀ ਸੋਹਣੀਆਂ ਹੋ ਗਈਆਂ।
ਕੱਜਲ ਪੈ ਗਿਆ।
ਚੱਲ ਖੋਲੀਏ, ਦੋ ਮਿੰਟ ਲਈਏ।
ਜਾਣਾ ਹੋਲੇ ਮਹੱਲੇ?
ਜਾ ਓਏ ਭਰਾ, ਤੇਰੇ ਨਾਲ ਬਹੁਤ ਮਾੜੀ ਹੋਈ ਸੱਚੀ, ਸਹੁੰ ਲੱਗੇ ਤੇਰੇ ਨਾਲ ਭਰਾ, ਸੱਚੀ ਬਹੁਤ ਮਾੜੀ ਹੋਈ।
ਰਾਜੀ ਹੁਣ ਚੱਲੇ ਆ? ਚੱਲ ਤੂੰ ਕਿਉਂ ਨਹੀਂ ਚੱਲਣਾ?
ਤਾਂ ਮਿੱਤਰੋ ਖੋਲ ਕੇ ਮਿਲਦੇ Turbo. ਠੀਕ ਆ, ਚੰਗਾ।
ਅਸੀਂ ਬਸ ਤੁਰਨ ਲੱਗੇ ਆ, ਮੈਂ ਆ ਜੱਗੀ
ਕਿਹੜੀ ਚਾਬੀ ਚੱਕਾਂ?
ਕਿ ਪੰਪ ਤੇ ਕਿਹੜੇ Turbo ਖੋਲਦੇ ਆ।
ਆ। ਕਿਉਂ ਹੁਣ ਤੁਰਨ?
ਟਰਾਲੀ ਤਿਆਰ ਆ ਆਪਣੀ, ਬੈਗ ਦੇਖ ਸਕਦੇ ਕਿੱਦਾਂ ਰੱਖਿਆ ਆ, ਲੈਣ ਸੇ ਚੰਗੇ ਆ। ਟਰਾਲੀ ਆਪਣੀ ਛੋਟੀ, ਬਾਕੀ ਦੇ ਦਿਓ ਤੇ ਕੀ ਬਣਦਾ। ਤੇ Tractor ਰੈਡੀ ਆ ਆਪਣਾ, ਮਝੈਲ ਬੋਏ, ਪੇਟੀ ਵੀ ਰੈਡੀ ਆ ਆਪਣੀ। ਤੇ ਸਲਾਂਸਰ ਦਾ ਕੁਝ ਕਰਨਾ ਪੈਣਾ ਉੱਤੇ ਜਾ ਕੇ, ਹੱਥਾਂ ਦਾ ਰੰਗ ਦੇਖ ਸਕਦੇ ਕਾਲਾ ਫੇਰ ਹੋ ਗਿਆ। ਜਾ ਕੇ ਉਹ ਤੇ ਕਿਤੇ ਖੜੇ ਹੋ ਕੇ ਪਾਲਿਸ਼ ਪੂਲਿਸ਼ ਮਾਰਾਂਗੇ ਇੱਥੇ, ਟਾਇਰ ਸੋਹਣੇ ਕਰਾਂਗੇ। ਮਝੈਲ ਬੋਏ ਓਏ ਅਦਰ ਦੇਖ। ਤੇ ਆ ਵੀ ਆ ਗਿਆ ਆ, ਇਹਨੇ ਵੀ ਸ਼ਾਇਦ ਨਾਲ ਜਾਣਾ ਓਏ, ਇਹ ਸ਼ਾਇਦ ਨਾਲ ਜਾਊਗਾ। ਪੇਟੀ ਵੀ ਪੂਰੀ ਤਿਆਰ ਆ ਆਪਣੀ, ਸਾਰਾ ਸਿਸਟਮ ਸਾਰਾ ਪੂਰਾ ਤਿਆਰ ਆ। ਮਿਲਦੇ ਆ ਫਿਰ ਉੱਥੇ ਜਾ ਕੇ ਜਾਂਦੇ ਜਾਂਦੇ। ਮਿੱਤਰੋ ਐਚੀ ਦੇ ਪੈਰ ਨੂੰ ਲੱਗ ਗਈ ਅਗਲੀ।
ਪਾਣੀ ਟਿਕਦਾ ਹੀ ਨਹੀਂ ਉੱਤੇ।
ਐਚੀ ਓਏ
ਪੈਰ ਸੜ ਗਿਆ।
ਗਲੀਮ ਤਾਂ ਲਗਵਾਈ, ਚੀਕਾਂ ਹੀ ਮਾਰਦਾ ਵੀ ਐ ਓਏ,
ਪੈਰ ਸੀ ਸੀੜੀਆਂ ਮਾਰਦਾ ਸੀ ਪੈਰ।
ਸੀੜੀਆਂ ਮਾਰਦੇ ਅਸਲੀ ਉਹ ਵਿੱਚ ਨਾ ਗਲੀਸ ਹੋਣੀ ਪਈ ਉੱਤੇ। ਵੇ Tractor ਨੇ ਆਪਣੇ ਆਪ ਹੀ ਲਾ ਦੀ, ਲੋੜ ਨਹੀਂ ਪਈ।
ਓਏ ਨਹੀਂ ਜਾਣਾ ਓਏ।
ਤੂੰ ਪਾਣੀ ਪੀ ਭਰਾਵਾ, ਚੱਲ ਪਾਣੀ ਪੀ ਭਰਾਵਾ। ਤੇ ਮਿੱਤਰੋ ਆਪਾਂ ਤੇ ਪਹੁੰਚ ਗਏ ਟਿੱਬੀ ਸਾਹਿਬ, ਮੱਥਾ ਟੇਕ ਲਿਆ ਆਪਾਂ ਅੰਦਰ। ਤੇ ਹੁਣ ਉਹ ਚੀਜ਼ ਯਾਦ ਆਉਂਦੀ ਕਿ ਪਿਛਲੀ ਵਾਰ ਕਿਹੜੇ ਯਾਰ ਨਾਲ ਸੀ, ਹੁਣ ਕਿਹੜੇ ਯਾਰ ਨਹੀਂ ਹੈਗੇ। ਇਹ ਥੋੜਾ ਪਿਆ ਫਰਕ ਹੈ ਸੱਚੀ। ਤੁਹਾਨੂੰ ਪਤਾ ਹੀ ਹੋਣਾ ਜੇ ਪੁਰਾਣੇ ਵਲੋਗ ਦੇਖੋਗੇ ਮੇਰੇ ਨਾ ਪਿਛਲੇ ਤੋਂ ਪਿਛਲੇ ਸਾਲ ਦੇ ਫਰਕ ਤੁਹਾਨੂੰ ਪਤਾ ਲੱਗ ਜਾਣਾ ਕੌਣ ਕੌਣ ਹੁਣ ਨਾਲ ਆ, ਕੌਣ ਕੌਣ ਨਹੀਂ, ਮਿੱਤਰ ਕਿੰਨੇ ਚੇਂਜ ਹੋਏ ਕਿੰਨੇ ਨਹੀਂ, ਤੁਹਾਨੂੰ ਪਤਾ ਲੱਗ ਜਾਣਾ। ਤੇ ਹੁਣ ਬਸ ਚੱਲਦੇ ਆ ਫਿਰ Tractor ਕੋਲ। ਤੇ ਇੱਕ ਤਾਂ ਯਾਰ ਜਿਹੜਾ Turbo ਗਈ ਹੈ ਨਾ, ਉਹਦੇ ਕਰਕੇ ਨੁਕਸਾਨ ਆਪਣਾ ਇਹ ਹੋਇਆ ਕਿ ਸਪੀਡ Tractor ਦੀ ਬਹੁਤ ਘੱਟ ਗਈ। ਕਿੱਥੇ ਪਹਿਲਾਂ ਜਾਂਦੇ ਇੱਕ ਸੌ ਤੀਹ, ਹੁਣ ਕਿੱਥੇ ਸੌ ਤੇ ਰਹਿ ਗਿਆ। ਚਲੋ ਮਿਲਦੇ ਹੁਣ Tractor ਕੋਲ ਜਾ ਕੇ। ਤੇ ਮਿੱਤਰੋ ਆਪਾਂ ਭੱਠਾ ਸਾਹਿਬ ਪਹੁੰਚ ਗਏ ਆ ਤੇ Tractor ਤੇ ਹੁਣ ਮੈਂ ਚਲਾਇਆ, ਇਹ ਡਰਾਈਵਰ ਭਾਜੀ ਅੱਗੇ ਹੋ ਗਏ ਸੀ, ਪਿੱਛੇ ਬਹਿ ਗਏ, ਆਰਾਮ ਕਰਨ ਲੱਗ ਗਏ ਸੀ। ਤੇ ਆ ਪੈਂਟ ਦਾ ਹਾਲ ਦੇਖੋ ਕਿੰਨਾ ਸੋਹਣਾ ਹੋ ਗਿਆ ਆ। ਬਾਕੀ ਟਰਾਲੀ ਕੋਲ ਦਿਖਾਉਂਦੇ ਆ ਕੀ ਹੋਇਆ ਕੀ ਨਹੀਂ। ਠੀਕ ਆ, ਹੁਣ ਆਪਾਂ ਮੱਥਾ ਟੇਕ ਲਈਏ, ਦਰਸ਼ਨ ਕਰ ਲਈਏ, ਤੁਹਾਨੂੰ ਵੀ ਕਰਾ ਦਿੰਦੇ ਆ। ਆ ਜਾਓ ਤੇ ਹੱਥ ਧੋ ਲਈਏ ਤੇ ਹੱਥ ਧੋ ਲਈਏ ਆਪਾਂ, ਫਿਰ ਮੱਥਾ ਟੇਕਣ ਚੱਲਦੇ ਆ। ਤੇ ਬਾਬੇ ਦਾ ਨਾਂ ਲੈ ਕੇ ਫਿਰ Tractor ਆਪਾਂ ਹੁਣ ਗੁਰੂ ਕਾ ਲਾਹੌਰ ਕਹਿੰਦੇ, ਗੁਰੂ ਕਾ ਲਾਹੌਰ ਜਾਣਾ ਤੇ ਉੱਥੇ ਸਟੇ ਕਰਨੀ ਆ। ਬਾਕੀ ਦੇ ਦੇ ਹੁਣ ਕੀ ਕਹਿੰਦੇ, ਜਿਵੇਂ ਕਹੂਗਾ ਉਦੋਂ ਤੁਰ ਪੈਣਾ ਆਪਾਂ। ਮਝੈਲ ਬੁਆਏ, ਐਚੀ ਬੁਆਏ, ਚਲੋ ਨਾ ਹੱਥ ਧੋ ਲਈਏ।
ਸਾਡੇ ਨਾਲ ਦੇ ਤੁਰ ਪਏ ਆ। ਆਵਾਜ਼ ਹੌਲੀ ਕਰ। ਤੇ ਹੁਣ ਆਪਾਂ ਚੱਲੇ ਆ। ਆ ਤੇ ਸਾਡੀ ਗੈਂਗ ਪਈ ਆ ਮਝੈਲ ਬੁਆਏਜ਼, ਠੀਕ ਆ। ਓਏ ਆਵਾਜ਼ ਨੀ ਕਰੀ ਓਏ, ਨਹੀਂ ਕਰਨੀ। ਤੇ ਫਿਰ ਚੱਲਦੇ ਆ ਆਪਾਂ ਗਾਹਾਂ ਜਾ ਕੇ ਸਿੱਧਾ ਮਿਲਦੇ ਹੁਣ। ਗੁਰੂ ਕਾ ਲਾਹੌਰ ਖਿੱਚਣ ਲੱਗੇ ਆ। ਪਹਿਲਾਂ ਕਹਿੰਦੇ ਇੱਕ ਥਾਂ ਤੇ ਰੁਕਾਂਗੇ, ਲੱਗੀ ਜਾਂਦਾ ਆ ਡਰਾਈਵਰ ਜੱਜੀ ਹੁਣੀ ਆ। ਹੁਣ ਗਾਹਾਂ ਜਾ ਕੇ ਫੜ ਲੈ, ਗਾਹਾਂ ਜਾ ਕੇ ਫੜ ਲੈਣਾ ਕੋਈ ਨਾ, ਠੀਕ ਹੈ, ਕੋਈ ਨਹੀਂ, ਗਾਹਾਂ ਜਾ ਕੇ ਤੈਨੂੰ ਫੜ ਲੈਣਾ ਕੋਈ ਨਾ। ਚਲੋ ਫੇਰ ਚੱਲਦੇ ਆ ਫਿਰ। ਤੇ ਮਿੱਤਰੋ ਆਪਾਂ ਗੁਰੂ ਕੇ ਲਾਹੌਰ ਆ ਗਏ ਆ, ਸਾਹਮਣੇ ਗੁਰੂ ਕੇ ਲਾਹੌਰ ਆ, ਠੀਕ ਆ। ਤੇ ਇੱਕ ਚੀਜ਼ ਦੇਖੀ ਏ ਕਿ ਹਾਈ ਸਪੀਡ ਦੇ ਕਰਕੇ ਤੀਜਾ ਗੇਅਰ ਨਹੀਂ ਚੱਕਦਾ ਪਿਆ। ਤੀਜਾ ਗੇਅਰ ਚੱਕ ਲੈਂਦਾ ਪਰ ਇਹਨੂੰ ਪਿੱਛੋਂ ਇਦਾਂ ਕੀ ਆ, ਧੱਕਾ ਚਾਹੀਦਾ ਆ। ਹੁਣ ਆਪਣੀ Turbo ਹੈ ਨਹੀਂ ਗੀ, Turbo ਕਰਕੇ ਇਹਨੂੰ ਹੁਣ ਪਤਾ ਲੱਗਦਾ ਪਿਆ ਕਿ Turbo ਦੀ ਹੁਣ ਲੋਡ ਬਹੁਤ ਸੀ ਤੇ Turbo ਨਾ ਕਰਕੇ ਬੰਦ ਹੁੰਦਾ ਪਿਆ। ਹਾਂਜੀ, ਤੇ ਮਿੱਤਰੋ ਸਾਡੇ ਨਾਲ ਦੇ ਹੋ ਗਏ ਪਾਗਲ ਤੇ ਇਹਨਾਂ ਨੇ ਪਾ ਲਏ Shimla ਸਿੱਧਾ Tractor. ਹੁਣ ਆਪਾਂ ਹਿਮਾਚਲ ਪ੍ਰਦੇਸ਼ ਆ ਤੇ ਬਸ ਨਿਕਲਣ ਲੱਗੇ ਆ ਥੋੜੇ ਚਿਰ ਤੱਕ, ਤੇ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ, ਪਰ ਝੋਟੇ ਨੂੰ ਪਾ ਦਿੱਤਾ ਕਹਿੰਦੇ ਫਿਰ ਕਿੰਨੀ ਕੀ ਜਾਨ ਆ ਪਤਾ ਲੱਗ ਜਾਊ ਗਰਾਲੀਆ ਦੀ ਤੇ ਤੇਲ ਦੀ। Turbo ਹੈ ਨਹੀਂ ਗਿਆ, Turbo ਮਿਸ ਬਹੁਤ ਕਰਦੇ ਪਏ ਆ। ਉੱਥੇ ਤੀਜਾ ਗੇਅਰ Tractor ਨੇ ਚੱਕ ਲੈਣਾ ਸੀ ਤੇ ਉਹ ਆਪਣਾ ਦੂਜਾ ਗੇਅਰ ਚੱਕਦਾ ਪਿਆ ਆ। ਹੁਣ ਦੂਜੇ ਗੇਅਰ ਚ ਆ Tractor, ਦੂਜੇ ਹਾਈ 'ਚ। ਮਿੱਤਰੋ ਆਪਾਂ ਹੁਣ ਆ ਗਏ Shimla, ਗਾਹਾਂ Shimla ਆ। ਤੇ
ਕੱਜਲ ਪੈ ਗਿਆ ਹੈ, ਅੱਖਾਂ ਕੱਜਲ ਪੈ ਚੁੱਕਾ ਹੈ।
ਨੈਚੁਰਲ ਕੱਦਲ ਕੱਜਲ ਪਾਇਆ ਇਹ ਦੇਖ ਲੈ, ਕੋਈ ਵੀ ਇਦਾਂ ਕੈਮੀਕਲ ਕੂਮੀਕਲ ਵਾਲਾ ਨਹੀਂ ਹੈਗਾ। ਇਹ ਨੈਚੁਰਲ Tractor ਨੇ ਆਪ ਆਪਣੇ ਹੱਥਾਂ ਨਾਲ ਪਾਇਆ ਕਿ ਨਜ਼ਰਾਂ ਨਾ ਲੱਗਣ ਸਾਨੂੰ। ਐ ਓਏ ਪੈਂਟ ਲਗਾਏ ਓਏ, ਆਹ ਦੇਖ ਸ਼ੋਅ ਦਾ ਰੰਗ ਵੀ ਕਾਲਾ ਹੋ ਚੁੱਕਾ ਆ। ਚਲੋ ਕੱਜਲ ਤਿਆਰ ਆ, ਵੇ ਚਲੀਏ ਫਿਰ ਗਾਹਾਂ। ਐਨਕਾਂ ਉਨਕਾ ਲਾ ਲਿਆ ਮੁੰਡੇ ਨੇ ਕਿ ਅੱਖਾਂ ਕਾਲੀਆਂ ਨਾ ਹੋਣ। ਚਲੋ ਚੱਲਦੇ, ਮੇਰੀ ਆਵਾਜ਼ ਬਹੁਤ ਚੇਂਜ ਹੋ ਗਈ ਆ, ਮਿਲਦੇ ਆ ਗਾਹਾਂ ਜਾ ਕੇ। ਚਲੋ ਠੀਕ ਆ, ਪਹੁੰਚ ਗਏ ਆ ਵਾ ਮਿੱਤਰੋ, ਸਾਹਮਣੇ Shimla ਆ, ਅੰਦਰ ਝੋਟਾ ਬੁੱਕਦਾ ਜਾਂਦਾ। ਆ ਲੋ ਆ ਗਿਆ ਜੱਜੀ ਹੁਣੀ।
ਆ ਲਗਾ ਧੂੰਆਂ ਲਗਾਉਣਾ ਮੈਂ। ਪਹੁੰਚ ਗਏ। ਓਏ ਹੌਲੀ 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 ਹੌਲੀ, ਪਿੱਛੇ ਸਾਰੇ ਖਿਲਰ ਜਾਣੇ ਆ। ਮਿੱਤਰੋ Shimla ਕਹਿੰਦੇ ਪਹੁੰਚ ਗਏ ਆ, ਜਹਾਜ਼ ਨੂੰ ਲੈ ਕੇ, ਛੋਟੇ ਭਰਾ ਨੂੰ ਲੈ ਕੇ ਪਹੁੰਚ ਗਏ ਆ। ਮੱਥਾ ਟੇਕਣ ਹੋਣਾ ਪਾ ਓਏ, ਗੁਰਦੇ ਮੱਥਾ ਟੇਕਣ ਆਵਾਂਗੇ। ਵਾਹਿਗੁਰੂ ਸਤਨਾਮ। ਬੰਦਾ ਨਾ ਆਪਣਾ ਮੋਹਰ ਜਹਾਜ਼ ਸਾਡਾ, ਸੋਚਿਆ ਨਹੀਂ ਸੀ ਚੜ ਜਾਊਗਾ, ਸਾਲਾ ਆ ਗਿਆ। ਸਾਰੇ ਗੇੜ ਚੱਕੇ, ਚੌਥਾ ਤੱਕ ਵੀ ਚੱਕੇ ਨੇ, ਹਾਈ ਸਪੀਡ ਹੋ ਗਏ ਵੀ ਯਾਰ, ਬਿਨਾਂ Turbo ਤੋਂ ਆਇਆ ਸਾਲਾ। ਬਾਕੀ ਆਪਾਂ ਇੰਟਰਵਿਊ ਗਾਹਾਂ ਜਾ ਕੇ ਕਰਦੇ ਆ, ਕੀ ਕੀ ਕਰਨਾ ਕਿਵੇਂ ਨਹੀਂ, ਆਪਾਂ ਗਾਹਾਂ ਜਾ ਕੇ ਦੇਖਦੇ ਆ ਇਹਨੂੰ। ਤਰ੍ਹਾਂ ਸਾਨੂੰ ਪਾਰਕਿੰਗ ਦਾ ਚੱਕਰ ਪੈਣ ਲੱਗ ਗਿਆ, ਬਾਕੀ ਕੋਈ ਚੱਕਰ ਨਹੀਂ, ਟਰਾਲੀ ਇੱਕ ਹੈਗੀ, ਇੱਕ Tractor ਆਪਣਾ, ਤੇ ਬਸ ਹੁਣ ਪਾਰਕਿੰਗ ਦਾ ਚੱਕਰ ਪੈਂਦਾ, ਬਸ Tractor ਲੱਗ ਜਾਵੇ। ਹੁਣ ਕਹਿੰਦੇ ਉਹ ਸ਼ੈੱਡ ਹੈਗੀ ਸਾਹਮਣੇ, ਉੱਧਰ ਲਾਉਣ ਚੱਲੇ ਆ।
ਤੂੰ ਐਸੀ ਨੂੰ ਕਹਿ ਦਿੰਦੇ ਆਪਾਂ
ਚੱਲ ਉਹ ਕਹਿ ਦਿੰਦੇ ਓਕੇ ਕੋਈ ਨਾ, ਐਸੀ ਨੂੰ ਵੀ।
ਤੇ ਆਪਾਂ ਪਹਿਲੀ ਵਾਰੀ ਗੱਡੀ ਲਾਈ ਸੀ ਪਾਰਕਿੰਗ ਤੇ ਚੱਲੇ।
ਚੱਲ ਠੀਕ ਆ, ਉਹ ਪਹਿਲੇ ਗੱਡੀ ਲਾਈ ਸੀ, ਬਾਬੇ ਨਾਂ ਤੇ ਅਗਲੇ ਲਾਉਣ ਲੱਗੇ ਆ। ਲੈ ਤਾਂ ਆਂਦਾ ਹੁਣ ਰਹਿ ਕੇ ਵੀ ਜਾਣਾ ਆ। ਚਲ ਲਾਉਂਦੇ ਆ ਜਾ ਕੇ ਉੱਤੇ ਲਾ ਦਿੱਤਾ ਆ, ਤੇ ਰੰਗ ਵੀ ਹੋ ਗਿਆ ਜੌਂਡੀਅਰ ਵਾਲਾ, ਦੇਖ ਸਕਦੇ ਆ। ਜਿਹੜਾ ਜਿਹੜਾ ਇੰਜਨ ਨੂੰ ਰੰਗ ਕਰਾਇਆ ਸਾਰਾ ਕੁਝ ਹੋ ਗਿਆ। ਤੇ ਬਈ ਚੱਲਦੇ ਆ, ਚੀਜ਼ਾਂ ਲੈ ਕੇ ਆ, ਲਾ ਦਿੱਤੀ ਉੱਤੋਂ, ਡੈਕ ਖਾਲੀ ਆ। ਹੁਣ ਬੱਸੇ ਚੱਲੇ ਆ, ਨਕੋਦਰ ਨਹੀਂ ਜਾਣਾ ਬੱਸੇ, ਬਸ ਜਾ Tractor ਤੇ ਹੀ ਆ ਨਕੋਦਰ, ਉਹ ਵੀ ਇੱਕ ਸੌ ਦਸ ਇੱਕ ਸੌ ਵੀਹ ਤੇ ਉੱਥੇ ਹੀ ਜਾਵਾਂਗੇ ਕੋਈ ਨਾ, Tractor ਕੱਟ ਦੇ। ਬਾਬਾ ਬਾਬਾ ਮਿਹਰ ਕਰੇ ਹੁਣ, ਇੱਥੇ ਸੋਹਣਾ ਲੱਗਾ ਖੜਾ ਰਹੇ, ਕੋਈ ਛੇੜਛਾੜ ਨਾ ਕਰੇ। ਬਾਕੀ ਕੈਮਰੇ ਲੱਗੇ ਕਹਿੰਦੇ ਆਹ ਚੱਕ ਲਿਆ ਆਪੇ ਕਿ ਆਹ ਮੇਨ ਸੀ, ਤੇ ਉੱਤੇ ਇੱਕ ਬੈਕ ਆ, ਆਹ ਚੀਜ਼ਾਂ ਪਾਉਂਦੇ ਆ, ਉੱਤੇ ਆ ਜਾ ਓਏ ਉੱਤੇ ਚੱਲ। ਆਪਾਂ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਚੱਲਣਾ you know. ਤੇ ਮੇਰਾ ਮੈਨੂੰ ਵੀ ਰੰਗ ਹੋ ਚੁੱਕਾ ਹੈ ਹਰੇ ਰੰਗ ਦਾ, ਤੇ ਮੂੰਹ ਮੈਂ ਦਿਖਾ ਨਹੀਂ ਸਕਦਾ, ਮੇਰਾ ਮੂੰਹ ਦਾ ਬੁਰਾ ਹਾਲ ਹੋਇਆ ਪਿਆ, ਕਿਉਂਕਿ Tractor ਨੇ ਨਾ ਧੂੰਆਂ ਮਾਰਿਆ ਨਾ ਆਉਂਦੇ ਹੋਏ, ਤਾਂ ਗੱਲਾਂ ਹੀ ਛੱਡ ਦੋ। ਚਲੋ ਫਿਰ ਚੱਲਦੇ ਆ ਲੈ ਕੇ, ਇੱਕ ਹੁਣ ਫੜਿਆ ਇੱਕ ਮੈਂ ਫੜਿਆ, ਚੱਲ ਚੱਲਦੇ ਆ। ਮਤਲਬ ਬੋਲ ਨਹੀਂ ਹੁੰਦਾ, ਠੀਕ ਆ। ਮੈਂ ਨਾ ਹੁਣ ਲਾ ਮੈਂ ਇੰਨੀ ਜਾਣੀ ਸੀ ਨਾੜ ਯਾਰ, ਮੈਂ ਯਾਰ ਬੋਈ ਹਾਏ ਹੋਏ, ਮਤਲਬ ਬਸ ਹੋ ਗਈ, ਪਰ ਨਹੀਂ ਇਹ ਤਾਂ ਆਕਸੀਜਨ ਵੀ ਘੱਟ ਆ। ਨਹੀਂ ਹੈਗੀ ਕੀ ਕਰੀਏ,
ਉਹ ਬਾਹਰ ਅਸੀਂ ਬਾਹਰ ਖੜੇ ਹਾਂ,
ਬਸ ਹੋ ਗਈ ਮਿੱਤਰੋ।
ਸਾਨੂੰ ਪਤਾ ਹੀ ਨਹੀਂ
ਉਹ ਗਲਤ ਹੋ ਆ ਗਿਆ, ਗਲਤ ਆ ਗਿਆ, ਗਲਤ ਆ ਗਿਆ।
ਤੁਰਦੇ ਕਿੱਦਾਂ, ਤੁਰਦੇ ਕਿੱਦਾਂ, ਦੇਖੀ ਤੁਰਦੇ ਕਿੱਦਾਂ।
ਉਹ ਬੀਗੇ ਤੁਰੀ ਜਾਂਦੇ।
ਤੇਰੇ ਮੈਂ ਤਾਂ ਵੀ ਕਿੱਧਰ।